ਠੀਕ।
ਹੋਰ ਵੀ ਆ ਗੱਲ, ਕਈ ਵਾਰ ਅਗਲਾ ਟਰੈਕਟਰ ਲੈ ਜਾਂਦਾ, ਘਰੇ ਕੋਈ ਪ੍ਰੋਬਲਮ ਵੀ ਆ ਜਾਂਦੀ, ਆਪਾਂ ਉਹ ਤੋਂ ਬਾਅਦ ਵੀ ਦੇਣਦਾਰ।
ਹਾਂਜੀ, ਉਦੋਂ ਬਾਅਦ ਵੀ
ਟਾਇਰ ਨਵੀਂ ਨੇ ਜੇ ਤਾਂ ਐਂ ਲਾ ਸਾਰਾ 400 800 ਘੰਟਾ ਚੱਲਿਆ ਟਰੈਕਟਰ ਸਾਰੇ।
800 ਘੰਟਾ ਵਿੱਚ
ਰੋਟਾਵੀਟਰ ਪਾਇਆ, ਇਕੱਲੇ ਕੱਖ ਬੀਜਿਆ ਟਰੈਕਟਰ ਨਾਲ, ਜਿੱਦਾਂ ਏਜੰਸੀ ਜੋ ਹੈ ਐ ਲਾ ਲਾ।
ਜਿੱਦੇ ਦਾ ਏਜੰਸੀ ਚੋਂ ਆਇਆ, ਕੱਲੇ ਕੱਖ ਹੀ ਵਿੱਚ ਹੈ।
ਹਾਂ, ਕੱਲੇ ਕੱਖ ਬਾਈ 2300 ਘੰਟਾ ਮਸਾਂ ਇੰਨਾ ਕੁ ਆਈਡੀਆ ਚੱਲਿਆ ਹੋਣਾ।
ਅੱਛਾ ਜੀ, ਠੀਕ ਹੈ ਜੀ।
ਰੰਗ ਵਾਲਾ ਤਾਂ ਟਰੈਕਟਰ ਹੀ ਨਹੀਂ ਲਿਆਉਂਦੇ ਜੀ ਤਿਆਰ ਤੂਰ ਨਾਲੇ ਸਿੰਪਲ ਨੇ ਜਮਾ, ਕੋਈ ਵਪਾਰੀਆਂ ਵਾਲੇ ਕੰਮ ਨਹੀਂ ਵੀ ਕੋਈ ਕਾਗਜ਼ ਲਾ ਲੇ, ਕੁਛ ਹੋਰ ਲਾ ਲਿਆ ਹਨਾ।
ਰੰਗ ਵਾਲਾ ਟਰੈਕਟਰ ਹੀ ਨਹੀਂ ਲਿਆਉਂਦੇ ਬਾਈ। ਹਾਂਜੀ,
ਜਿਵੇਂ ਟਰੈਕਟਰ ਆਮ ਜੱਟ ਦੇ ਘਰੇ ਖੜਾ ਹੁੰਦਾ, ਉਵੇਂ ਟਰੈਕਟਰ ਖੜੇ ਜਮਾ।
ਠੀਕ ਹੈ ਜੀ। ਮੂਹਰੇ ਆ ਗਿਆ 5210 ਜੌਂਡੀਅਰ, ਇਹਦੇ ਬਾਰੇ ਦੱਸੀ ਵੀਰਾ।
ਇਹ ਇੱਕ ਹੀ ਮਾਡਲ ਆ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਪਹਿਲੇ ਨਾਂ ਦਾ ਸਾਰਾ ਮਤਲਬ ਦਾ ਵੀ ਇਹ ਚੱਲਿਆ ਵੀ 450 ਘੰਟਾ ਚੱਲਿਆ ਹੋਇਆ ਆਈਡੀਆ।
ਸਾਢੇ ਕੁ ਆਪਣੀ ਦੀ
10 ਮਾਡਲ ਆ ਬਈ, ਪਾਨਾ ਵੀ ਨਹੀਂ ਲੱਗਾ ਟਰੈਕਟਰ ਨਾਲ ਤੱਕ।
ਪਾਨਾ ਵੀ ਨਹੀਂ ਲੱਗਿਆ 10 ਮਾਡਲ ਨੂੰ।
ਨਾ ਨਾ, 5500 ਘੰਟਾ ਰੀਜਨਲ ਚੱਲਿਆ ਇਹ।
ਲਓ ਵੀ barnala tractor mandi ਤੇ ਪਹੁੰਚੇ ਹੋਏ ਆ, ਨਾਲ ਵੀਰ ਜੁੜਿਆ ਸੇਮਾ।
5500।
ਸਤਿ ਸ੍ਰੀ ਅਕਾਲ ਬਾਈ ਸੇਮੇ, ਹੋਰ ਠੀਕ ਆ ਭਰਾ?
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਬਾਈ? ਵਧੀਆ ਬਾਈ, ਚੜ੍ਹਦੀ ਕਲਾ।
ਚੜ੍ਹਦੀ ਕਲਾ। ਤੇ ਕਿੰਨੇ ਕੁ ਟਰੈਕਟਰ ਨੇ ਸੇਮੇ?
ਟਰੈਕਟਰ ਹੁੰਦਾ ਬਾਈ ਆਪਣੇ ਕੋਲ 34 35 ਟਰੈਕਟਰ ਹੁੰਦੇ।
ਠੀਕ ਹੈ ਜੀ। ਤੇ ਬਾਈ ਜੀ ਅਸਲ ਲੋਕੇਸ਼ਨ ਕੀ ਹੈ ਮੰਡੀ ਦੀ?
ਲੋਕੇਸ਼ਨ ਬਾਈ ਆਪਣਾ ਬਰਨਾਲਾ ਸਬਜ਼ੀ ਮੰਡੀ ਦੇ ਨਾਲ ਪੈਲਸ ਆਪਣਾ ਇਹ।
ਠੀਕ ਹੈ ਜੀ,
ਹਾਂ, ਪੈਲਸ ਦੇ ਵਿੱਚ ਲੱਗਦੀ ਆ, ਰੋਡ ਤੇ ਪਤਾ ਹੀ ਲੱਗ ਗਿਆ ਟਰੈਕਟਰ ਦਾ ਨਾਮ। ਹਾਂਜੀ ਹਾਂ,
ਠੀਕ ਹੈ ਜੀ। ਤੇ ਜਿਹੜੇ ਟਰੈਕਟਰ ਦਿਖਾਵਾਂਗੇ ਪੰਜਾਬ ਨੰਬਰ?
ਪੰਜਾਬ ਨੰਬਰ ਆ ਸਾਰੇ ਜੀ।
ਠੀਕ ਹੈ ਜੀ, ਨਵੇਂ ਟਰੈਕਟਰ ਆ ਬਿਲਕੁਲ।
ਨਵੇਂ ਟਰੈਕਟਰ ਆ ਜਮਾਂ।
ਠੀਕ ਹੈ ਜੀ। ਆਪਾਂ 50 55 ਜੀ ਜੌਂਡੀਅਰ ਤੋਂ ਸਟਾਰਟ ਕਰਦੇ ਹਾਂ ਬਾਈ, ਦੱਸੀ ਇਹਦੇ ਬਾਰੇ।
13 ਮਾਡਲ ਆ ਜੀ ਇਹ, ਤੇ ਮਤਲਬ 4,95,000 ਰੁਪਏ ਡਿਮਾਂਡ ਕਰਦੇ ਆ ਟਰੈਕਟਰ ਦੀ।
ਠੀਕ ਹੈ ਜੀ। 4,95,000।
ਹਾਂ, ਮਾਨਤਾਨ ਖੁੱਲਾ ਹੋ ਜੂ।
ਤੇ ਟਾਇਰਾਂ ਟੂਰਾਂ ਦੀ ਗੱਲ ਕਰੀਏ ਭਰਾ?
ਟਾਇਰ ਬਈ ਹੈਗਾ 85 80 ਪੈਸੇ ਟਾਇਰ ਗੁੱਡੀਅਰ ਦੇ ਆਪਣੇ।
85 80 ਪੈਸੇ ਨੇ।
ਹਾਂ, ਰੰਗ ਪੇਂਟ ਦਾ
ਤੇ ਜੇ ਕੋਈ ਭਰਾ ਵੀਡੀਓ ਦੇਖ ਕੇ ਆ ਗਿਆ?
ਪੂਰਾ ਫੁੱਲ ਮਾਨਤਾਨ ਕਰਾਂਗੇ ਬਈ, 15,000 ਰੁਪਏ ਡਿਸਕਾਊਂਟ ਕਰਾਂਗੇ ਹੋਰ ਦਾ।
15,000 ਰੁਪਇਆ, 15,000 ਰੁਪਇਆ ਡਿਸਕਾਊਂਟ ਹੋਊ ਮਿੱਤਰੋ।
ਹਾਂ,
ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਸਾਰਾ ਸਾਰਾ ਟਰੈਕਟਰ ਰੇਨ ਵਾਲਾ ਬਾਈ।
ਟਰੈਕਟਰ ਦੀ ਘਰੇ ਤੱਕ ਵੀ ਜ਼ਿੰਮੇਵਾਰੀ ਆਪਣੀ, ਸਾਰਾ ਰੀਜਨਲ ਬਾਈ, ਕਿਤੇ ਕਲਮ ਵੀ ਹੋਵੇ ਟਰੈਕਟਰ ਦੇ ਦੇਣਦਾਰ ਆਪਾਂ।
ਠੀਕ ਹੈ, ਠੀਕ।
ਬਾਕੀ ਹੋਰ ਵੀ ਆ ਗੱਲ, ਕਈ ਵਾਰ ਅਗਲਾ ਟਰੈਕਟਰ ਲੈ ਜਾਂਦਾ, ਘਰੇ ਕੋਈ ਪ੍ਰੋਬਲਮ ਵੀ ਆ ਜਾਂਦੀ, ਆਪਾਂ ਉਹ ਤੋਂ ਬਾਅਦ ਵੀ ਦੇਣਦਾਰ ਹਾਂ।
ਹਾਂਜੀ, ਉਦੋਂ ਬਾਅਦ ਵੀ ਦੇਣਾ।
ਉਸ ਤੋਂ ਬਾਅਦ ਵੀ ਆਪਾਂ ਨੂੰ ਕੋਈ ਟਰੈਕਟਰ ਦੇ ਕੋਈ ਮੰਨ ਕੇ ਪ੍ਰੋਬਲਮ ਆਉਂਦੇ, ਅਜੇ ਤਾਂ ਆਉਂਦੀ ਨਹੀਂ, ਅੱਜ ਤੱਕ ਕੋਈ ਲਾਂਭਾ ਆਇਆ ਨਹੀਂ ਟਰੈਕਟਰ ਦਾ। ਤੇ ਜੇ ਬੇਬੇ ਬਾਅਦ ਚ ਵੀ ਕੋਈ ਪ੍ਰੋਬਲਮ ਆਉਂਦੀ, ਅਸੀਂ ਬੈਠੇ ਆ ਜੀ।
ਠੀਕ ਹੈ ਜੀ, ਠੀਕ ਹੈ ਜੀ।
ਕਾਗਜ਼ ਪੱਤਰ ਦੀ ਯਾਰ ਸਾਰੀ ਜ਼ਿੰਮੇਵਾਰੀ ਹੁੰਦੀ, ਫੁੱਲ ਫੁੱਲ ਜ਼ਿੰਮੇਵਾਰੀ ਆ ਬਾਈ।
ਕਾਗਜ਼ ਪੱਤਰ ਦੀ ਸਭ ਦੀ। ਠੀਕ ਹੈ ਜੀ। ਮੂਹਰੇ ਆ ਗਿਆ 855 FE reverse PTO ਤੇ 3
30 ਸਪੀਡ ਆ ਜੀ।
ਸਪੀਡ ਹੈ, 3 ਸਪੀਡ ਤੇ ਸਾਈਡ ਗੇਅਰ।
ਹਾਂਜੀ ਹਾਂ,
ਟਾਇਰਾਂ ਦੀ ਗੱਲ ਕਰੀਏ ਭਰਾ?
ਟਾਇਰ ਨਵੀਂ ਨੇ ਜੇ ਤਾਂ ਐਂ ਲਾ ਸਾਰਾ 400 800 ਘੰਟਾ ਚੱਲਿਆ ਟਰੈਕਟਰ ਸਾਰੇ, 22 ਮਾਡਲ ਆ।
800 ਘੰਟਾ, ਸਾਰਾ 800 ਘੰਟਾ ਚੱਲਿਆ, 22 ਮਾਡਲ ਹੈ, ਦੇਖੀ ਚੁੱਲ੍ਹੇ 'ਚ
ਰੋਟਾਵੀਟਰ ਪਾਇਆ, ਇਕੱਲੇ ਕੱਖ ਬੀਜਿਆ ਟਰੈਕਟਰ ਨਾਲ, ਜਿੱਦਾਂ ਏਜੰਸੀ ਜੋ ਹੈ ਐ ਲਾ ਲਾ।
ਜਿੱਦੇ ਦਾ ਏਜੰਸੀ ਚੋਂ ਆਇਆ, ਕੱਲੇ ਕੱਖ ਹੀ ਵਿੱਚ ਹੈ।
ਹਾਂ, ਕੱਲੇ ਕੱਖ ਬੀਜਿਆ ਇਹਦੇ ਨਾਲ, ਹੋਰ ਕੁਛ ਨਹੀਂ ਕਰਿਆ ਟਰੈਕਟਰ ਨਾਲ, ਜਮਾਂ ਹੀ ਨਵਾਂ ਟਰੈਕਟਰ ਆ ਬਾਈ।
ਠੀਕ ਹੈ, ਕੁਛ ਵੀ ਨਹੀਂ ਕੀਤਾ ਹੋਰ, ਬਿਲਕੁਲ ਸ਼ੋਰੂਮ ਕੰਡੀਸ਼ਨ ਟਰੈਕਟਰ ਹੈ ਬਾਈ। ਕੱਲੇ ਬਾਈ ਕਹਿੰਦਾ ਪੱਠੇ ਬੀਜੇ ਨੇ ਤੇ ਟਰੈਕਟਰ ਦੇਖ ਸਕਦੇ ਹੋ, ਸਿੰਪਲ ਕੱਪੜੇ ਵਾਲੀ ਛਤਰੀ ਹੈ ਨਾ, ਨਾਲ ਦੇ ਟਾਇਰ ਪਹਿਲੇ ਨਾਂ ਦਾ।
ਨਾਲ ਦੇ ਟਾਇਰ ਆ ਬਾਈ, ਪਹਿਲੇ ਨਾਂ ਦਾ।
ਤੇ ਮਾਡਲ ਇਹ 22 ਆ ਗਿਆ ਸੀ।
ਹਾਂ, ਸਾਰਾ 2022 ਮਾਡਲ, ਰੇਟ 7,65,000 ਕਰਦੇ ਆ ਬਾਈ, ਐਂ ਲਾ ਲਾ ਵੀ 7.5 ਲੱਖ ਦਾ ਦੇ ਦਾਂਗੇ।
ਤੇ ਰੇਟ? ਹਾਂ, 7.5 ਲੱਖ ਦਾ ਇਹ ਮਿੱਤਰੋ ਬਣੂਗਾ, ਟਰੈਕਟਰ ਚੰਗਾ।
ਹਾਂ ਨਾ
ਤੇ ਮੂਹਰੇ ਆ ਗਿਆ ਪ੍ਰੀਤ 6049, 20 ਮਾਡਲ ਹੈ ਬਾਈ।
ਪ੍ਰੀਤ ਜੀ, 20 ਮਾਡਲ ਆ ਜੀ
ਕਿੰਨੇ ਕੁ ਘੰਟੇ ਚੱਲਿਆ ਹੋਣਾ?
ਇਹ ਬਾਈ। ਹੋ ਮੈਕਸਿਮਮ ਬਸ ਬਾਈ 2300 ਘੰਟਾ ਮਸਾਂ ਇੰਨਾ ਕੁ ਆਈਡੀਆ ਚੱਲਿਆ ਹੋਣਾ।
ਅੱਛਾ ਜੀ, ਠੀਕ ਹੈ ਜੀ। ਟਾਇਰਾਂ ਦੀ ਗੱਲ ਕਰੀਏ,
ਬਾਕੀ ਟੱਕਣੀ ਟਾਇਰ ਹੈਗੇ ਜੀ ਇਹਦੇ 75 80 ਪੈਸੇ।
75 80 ਪੈਸੇ ਟਾਇਰ ਨੇ ਮਿੱਤਰੋ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਰੰਗ ਪੇਂਟ ਦਾ ਰੀਜਨਲ ਹੈ ਬਾਈ।
ਰੰਗ ਪੇਂਟ ਦਾ ਓਰੀਜਨਲ ਸਾਰਾ, ਸਾਰਾ ਓਰੀਜਨਲ ਆ ਬਾਈ।
ਠੀਕ ਹੈ, ਰੰਗ ਹਾਂਜੀ,
ਰੰਗ ਵਾਲਾ ਤਾਂ ਟਰੈਕਟਰ ਹੀ ਨਹੀਂ ਹੁੰਦਾ ਬਾਈ ਆਪਣੇ ਕੋਲੇ, ਰੰਗ ਵਾਲਾ ਤਾਂ ਟਰੈਕਟਰ ਹੀ ਨਹੀਂ ਲਿਆਉਂਦੇ ਜੀ ਤਿਆਰ ਤੂਰ ਨੂੰ।
ਰੰਗ ਵਾਲਾ ਟਰੈਕਟਰ ਹੀ ਨਹੀਂ ਲਿਆਉਂਦੇ ਬਾਈ।
ਨਾਲੇ ਸਿੰਪਲ ਨੇ ਜਮਾ, ਕੋਈ ਵਪਾਰੀਆਂ ਵਾਲੇ ਕੰਮ ਨਹੀਂ ਵੀ ਕੋਈ ਕਾਗਜ਼ ਲਾ ਲੇ, ਕੁਛ ਹੋਰ ਲਾ ਲਿਆ ਹਨਾ।
ਹਾਂਜੀ,
ਜਿਵੇਂ ਟਰੈਕਟਰ ਆਮ ਜੱਟ ਦੇ ਘਰੇ ਖੜਾ ਹੁੰਦਾ ਉਵੇਂ ਹੀ ਟਰੈਕਟਰ ਖੜੇ ਜਮਾ।
ਠੀਕ ਹੈ ਜੀ, ਬਿਲਕੁਲ। ਬਾਈ ਕਹਿੰਦਾ ਸਿੰਪਲ ਹੈ ਨਾ, ਆਪਾਂ ਇਹਤੇ ਕੋਈ ਹਾਰ ਸ਼ਿੰਗਾਰ ਲਾਈਏ, ਜਿਵੇਂ ਲਿਆਉਣੇ ਆ ਉਵੇਂ ਹੀ ਵੇਚਣਾ।
ਬਸ।
ਤੇ ਸਿੰਪਲ ਕੱਪੜੇ ਵਾਲੀ ਛਤਰੀ ਹੈ। 20 ਮਾਡਲ ਦਾ ਰੇਟ ਕਿੰਨਾ ਆ ਗਿਆ ਭਰਾ?
ਇਹਦਾ 4,30,000 ਰੁਪਏ ਜੀ।
ਤੇ ਮੌਕੇ ਤੇ?
ਮੌਕੇ ਤੇ ਕਰਦਾ ਜੀ ਮਾਨਤਾਨ ਵਧੀਆ ਜੋ।
ਮੌਕੇ ਤੇ ਮਾਨਤਾਨ ਹੋ ਜੂ ਮਿੱਤਰੋ। ਤੇ ਮੂਰੇ ਆ ਗਿਆ 5210 ਜੌਂਡੀਅਰ, ਇਹਦੇ ਬਾਰੇ ਦੱਸੀ ਭਰਾ।
ਇਹ ਇੱਕ ਹੀ ਮਾਡਲ ਆ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਪਹਿਲੇ ਨਾਂ ਦਾ ਸਾਰਾ ਮੰਨ ਲਾ ਦਾ ਵੀ ਇਹ ਚੱਲਿਆ ਵੀ 450 ਘੰਟਾ ਚੱਲਿਆ ਹੋਇਆ ਆਈਡੀਆ।
450, 450 ਘੰਟਾ ਚੱਲਿਆ ਹੋਣਾ, ਮਾੜਾ ਮੋਟਾ ਵੱਧ ਘੱਟ ਵੀ ਹੋ ਜਾਂਦਾ, ਕਈ ਵਾਰ ਬਾਈ ਲਿਆਉਂਦੇ ਨੇ ਹਨਾ, ਨਹੀਂ ਪਤਾ ਲੱਗਦਾ।
ਹਾਂ, ਓਵਰ ਆਪਾਂ। ਹਾਂ,
ਤੇ ਟਰੈਕਟਰ ਚੈੱਕ ਕਰ ਸਕਦੇ ਹੋ, ਸਿੰਪਲ ਕੱਪੜੇ ਵਾਲੀ ਛਤਰੀ ਹੈ। ਤੇ ਰੇਟ ਕਿੰਨਾ ਇਹਦਾ, ਮਾਡਲ ਕਿੰਨਾ ਆ ਗਿਆ?
ਇਹ ਇੱਕ ਹੀ ਮਾਡਲ ਆ ਜੀ।
ਹਾਂਜੀ,
7,40,000 ਰੁਪਏ ਡਿਮਾਂਡ ਕਰਦੇ ਆ ਇਹਦੀ।
ਡਿਮਾਂਡ ਹੈ ਮੌਕੇ ਤੇ।
ਹਾਂ, ਮੌਕੇ ਤੇ ਐਂ ਲਾ ਲਓ ਵੀ ਇਹਦਾ 15,000 ਰੁਪਏ ਮੰਗੂ ਇਹ ਜੋ ਕਰ ਦਾਂਗੇ, ਹੋਰ ਦੱਸ। ਉਹ ਤਾਂ ਟਰੈਕਟਰ ਪੂਰਾ ਪੂਰਾ ਇਹਦਾ ਹੀ ਆ।
ਠੀਕ ਹੈ ਜੀ,
7 ਲੱਖ ਲਾ ਲਓ ਵੀ 25,000, 7.25 ਲੱਖ ਦਾ ਟਰੈਕਟਰ ਦੇ ਦਾਂਗੇ ਯਾਰ, ਹੋਰ ਦੱਸ।
7.25 ਲੱਖ ਦਾ ਟਰੈਕਟਰ ਇਹ ਮਿੱਤਰੋ ਬਣੂਗਾ, ਜੈਸ ਨੋ ਚ ਹੋਊਗਾ।
ਜੈਸ ਨੋ ਚ ਹੋਊਗਾ ਪਰ ਇੰਨੇ ਦਾ ਇਹ। ਹਾਂ,
ਤੇ ਮੂਰੇ ਆ ਗਿਆ ਜੌਂਡੀਅਰ ਕਾਲੇ ਢੱਡ ਵਾਲਾ 5310, ਤੇ ਟਰੈਕਟਰ ਚੈੱਕ ਕਰ ਸਕਦੇ ਹੋ।
ਇਹ ਤਾਂ ਮਿਲਦਾ ਹੀ ਨਹੀਂ ਬਾਈ ਕਿਤੇ।
ਬਾਈ ਕਹਿੰਦਾ ਮਿਲਦਾ ਹੀ ਨਹੀਂ ਇਹ ਤਾਂ, ਇਹਦੀ ਇੰਨੀ ਡਿਮਾਂਡ ਆ ਬਾਈ।
ਇਹਦਾ ਹੀਰ ਬਾਲੇ ਬਾਈ, ਇਹ ਤਾਂ ਕਿਤੋਂ ਵੀ ਨਹੀਂ ਮਿਲਦਾ, ਫੁੱਲ ਟੌਪ ਮਾਡਲ ਆ, ਫੁੱਲ ਦੇ ਹਿੱਸੇ ਵਾਲਾ।
ਫੁੱਲ ਟੌਪ ਮਾਡਲ ਹੈ। ਟਾਇਰਾਂ ਦੀ ਗੱਲ ਕਰੀਏ ਬਾਈ,
ਟਾਇਰ ਬਈ ਹੈਗੇ ਇਹਦੇ, ਮੰਨ ਕੇ ਚੱਲ ਵੀ ਅੱਧੇ ਕੁ ਟਾਇਰ ਮੰਨਣਾ, ਉਹ ਤਾਂ ਵਾਧਾ ਅੱਧੇ ਮੰਨਣਾ, ਮੂਹਰਲੇ ਟਾਇਰ ਪਏ ਆ।
ਅੱਧੇ ਕੁ ਟਾਇਰ ਨੇ, ਅਗਲੇ ਟਾਇਰ ਮੂਰਲੇ ਟਾਇਰ ਵੱਧ ਨੇ, ਤੇ ਕਨੋਪੀ ਵਗੈਰਾ ਲੱਗੀ ਹੋਈ ਹੈ, ਰੇ ਨਾਲ ਛਤਰੀ ਹੈ ਬਾਈ ਕੰਪਨੀ ਦੀ,
ਹਾਂ, ਮੂਹਰਲੇ ਵਾਧਾ। ਕਨੋਪੀ ਲੱਗੀ, ਰੀਜਨਲ ਛਾਤਰੀ ਲੱਗੀ ਹੋਈ ਏਜੰਸੀ। 10 ਮਾਡਲ ਆ ਬਈ, ਪਾਨਾ ਵੀ ਨਹੀਂ ਲੱਗਾ ਟਰੈਕਟਰ ਨਾਲ ਤੱਕ।
ਪਾਨਾ ਵੀ ਨਹੀਂ ਲੱਗਿਆ।
ਨਾ ਨਾ, 5500 ਘੰਟਾ ਰੀਜਨਲ ਚੱਲਿਆ ਇਹ।
10 ਮਾਡਲ ਨੂੰ 5500
ਹਾਂ, ਕੰਪਨੀ ਦਾ ਔਨ ਰਿਕਾਰਡ ਸਰਵਿਸ ਹੋਈ ਹੈ ਇਹਦੀ, ਮੈਨੂੰ ਲੱਗਦਾ ਇੱਥੇ ਲਿਖਿਆ ਵੀ ਉਹ ਆ ਦੇ 5371 ਤੇ ਸਰਵਿਸ ਹੋਈ ਹੈ ਇਹਦੀ।
ਔਨ ਰਿਕਾਰਡ ਸਰਵਿਸ। ਠੀਕ ਹੈ ਜੀ। ਤੇ ਬਾਈ ਕਹਿੰਦਾ ਆਹ ਦੇਖੋ ਜੀ, ਔਨ ਰਿਕਾਰਡ ਸਰਵਿਸ ਹੋਈ ਹੋਈ ਹੈ।
ਹਾਂ, ਆਨਲਾਈਨ ਬੋਲਦਾ।
ਤੇ ਬਾਈ ਕਿ ਇਹ ਮਾਡਲ ਕਿੰਨੇ ਆ ਗਿਆ?
10 ਜੀ।
10। ਤੇ ਰੇਟ
ਰੇਟ ਇਹਦਾ 5,95,000 ਰੁਪਏ ਜੀ।
5,95,000 ਡਿਮਾਂਡ ਹੈ ਮੌਕੇ ਤੇ,
ਹਾਂ, 80 ਦਾ ਦੇ ਦਾਂਗੇ ਜੀ।
5,80,000 ਦਾ ਮੌਕੇ ਤੇ ਟਰੈਕਟਰ ਇਹ ਮਿੱਤਰੋ ਬਣੂਗਾ।
ਹਾਂ, ਮਿਲਦਾ ਨਹੀਂ ਬਈ ਇਹਦਾ, ਟਰੈਕਟਰ ਦੀ ਇੰਨੀ ਡਿਮਾਂਡ ਆ, ਲਾ ਲਓ ਵੀ ਇਹ ਤਾਂ ਜਮੀ ਨਹੀਂ ਮਿਲਦਾ ਤਾਂ।
ਟਰੈਕਟਰ ਚੈੱਕ ਕਰ ਸਕਦੇ, ਜ਼ਿਆਦਾ ਡਿਮਾਂਡ ਹੈ ਜੀ। ਠੀਕ, ਟੌਪ ਮਾਡਲ ਹੈ।
ਟੌਪ ਮਾਡਲ ਆ ਨਾ, ਫੁੱਲ ਦੇ ਹਿੱਸੇ ਵਾਲਾ।
ਠੀਕ ਹੈ ਜੀ। ਤੇ ਮੂਰੇ ਆ ਗਿਆ 605 ਅਰਜਨ, 20 ਮਾਡਲ ਬਾਈ, ਦੱਸੀ ਇਹਦੇ ਬਾਰੇ।
20 ਮਾਡਲ ਆ ਜੀ ਇਹ ਬਈ। ਮਾਡਲ 20 ਆ, 5,70,000 ਰੁਪਏ ਦੀ ਡਿਮਾਂਡ ਕਰਦੇ ਆ।
ਹਾਂਜੀ, ਠੀਕ ਹੈ।
ਟਾਇਰਾਂ ਟੂਰਾਂ ਦਾ ਚੰਗਾ ਪਿਆ ਟਰੈਕਟਰ, ਰੰਗ ਪੇਂਟ ਦਾ ਰੀਜਨਲ ਆ,
ਹਾਂਜੀ, ਟਾਇਰਾਂ ਦਾ ਓਕੇ ਪਿਆ ਬਾਈ, ਤੇ ਰੰਗ ਪੇਂਟ ਦਾ ਰੇਨ ਵਾਲਾ।
ਸਾਰਾ ਰੀਜਨਲ ਆ ਬਈ।
ਠੀਕ ਹੈ ਜੀ। ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ ਤੁਸੀਂ, ਤੇ ਸਿੰਪਲ ਕੱਪੜੇ ਵਾਲੀ ਛਤਰੀ ਹੈ, ਚੰਗਾ ਟਰੈਕਟਰ ਹੈ, ਸੋਹਣਾ ਟਰੈਕਟਰ ਹੈ। ਮੂਰੇ ਆ ਗਿਆ 855 FE, ਇਹਦੇ ਬਾਰੇ ਦੱਸੀ ਬਾਈ।
ਇਹ 11 ਮਾਡਲ ਆ ਜੀ।
ਹਾਂਜੀ,
ਇਹ ਘਰ ਦੇ ਟਰੈਕਟਰ, ਆਪਣੇ ਘਰੇ ਹੀ ਰੱਖਿਆ ਹੋਇਆ।
ਘਰੇ ਰੱਖਿਆ ਹੋਇਆ ਸੀ।
ਹਾਂਜੀ ਹਾਂ।
ਤੇ ਟਾਇਰਾਂ ਦੀ ਗੱਲ ਕਰੀਏ,
ਟਾਇਰ ਹੈਗੇ ਇਹਦੇ 55 50 55 ਪੈਸੇ ਪਏ ਆ, ਅੱਧੇ ਮੰਗੂ। ਹਾਂ, ਅੱਧੇ ਹੀ ਮੰਨ।
50 55 ਪੈਸੇ ਟਾਇਰ ਨੇ ਬਾਈ।
ਤੇ ਟਰੈਕਟਰ ਤੁਸੀਂ ਦੇਖ ਸਕਦੇ ਹੋ।
ਸਾਰਾ ਰੀਜਨਲ ਚੱਲਿਆ ਬਈ, ਆਪੇ ਕਢਾਇਆ ਸੀ 11 ਮਾਡਲ।
ਮਾਡਲ ਕਿੰਨੇ ਆ ਗਿਆ ਬਾਈ ਇਹ? 11 ਮਾਡਲ ਤੇ ਰੇਟ
ਰੇਟ 375 ਆ ਜੀ।
3,75,000 ਡਿਮਾਂਡ ਹੈ। ਬਾਕੀ
ਮੌਕੇ ਤੇ ਪੂਰਾ ਖੁੱਲਾ ਮਾਨਤਾਨ ਹੋ ਜੂ।
ਮੌਕੇ ਤੇ ਪੂਰਾ ਖੁੱਲਾ ਮਾਨਤਾਨ ਹੋ ਜੂ ਬਾਈ। ਟਰੈਕਟਰ ਦੇਖ ਸਕਦੇ ਹੋ ਤੁਸੀਂ,
ਟਰੈਕਟਰ ਚੰਗਾ ਬਹੁਤ ਆ ਬਈ, ਐਂ ਲਾ ਘਰੇ ਹੀ ਚੱਲਿਆ ਜਿੰਨਾ ਜਿਉਂਦਾ ਏਜੰਸੀ ਦੇ ਇੱਕ ਪਹਿਲੇ ਨਾਂ ਦਾ।
ਪਹਿਲੇ ਨਾਲ ਦਾ ਘਰੀ ਚੱਲਿਆ।
ਘਰੇ ਹੀ ਚੱਲਿਆ।
ਠੀਕ ਹੈ ਜੀ। ਤੇ ਮੂਹਰੇ ਆ ਗਿਆ 744 XT reverse PTO,
ਇਹ ਤੇ 23 model ਆ ਜੀ, 24 ਦੀ ਕਾਪੀ ਆ ਦੀ ਮੈਨੂੰ ਲੱਗਦਾ।
23 ਮਾਡਲ ਹੈ, 24 ਦੀ ਕਾਪੀ ਹੈ। ਦੇਖ ਸਕਦੇ ਹੋ ਬਾਈ ਤੁਸੀਂ ਟਰੈਕਟਰ ਤੇ ਬਿਲਕੁਲ।